ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਭਾਰਤੀ ਚੋਣ ਕਮਿਸ਼ਨ ਨੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਭੇਜਿਆ ਹੈ ਨੋਟਿਸ। ਪ੍ਰਕਾਸ਼ ਸਿੰਘ ਬਾਦਲ ਤੋਂ ਇੱਕ ਰੈਲੀ ਦੌਰਾਨ ਉਹਨਾਂ ਦੇ ਭਾਸ਼ਣ 'ਚ ਕੁਝ ਇਤਰਾਜ਼ਯੋਗ ਗੱਲਾਂ ਹੋਣ ਕਾਰਨ ਸਪਸ਼ਟੀਕਰਨ ਮੰਗਿਆ ਗਿਆ ਹੈ। ਨੋਟਿਸ ਮਿਲਣ ਦੇ 48 ਘੰਟਿਆਂ ਅੰਦਰ ਜਵਾਬ ਦਾਇਰ ਕਰਨ ਲਈ ਆਖਿਆ ਗਿਆ ਹੈ।
21 ਤਰੀਕ ਨੂੰ ਰੈਲੀ ਸੀਗੀ ਜੀ ਸੀਐਮ ਸਾਹਿਬ ਦੀ ਇੱਥੇ, ਤੇ ਉਹਦੇ ਵਿੱਚ ਉਹਨਾਂ ਨੇ ਕੁਝ ਜਿਹੜੇ ਸ਼ਬਦ ਯੂਜ਼ ਕੀਤੇ ਸੀਗੇ, ਉਹ violation of model code of conduct ਦੇ ਅੰਡਰ ਆਉਂਦੇ ਨੇ। 48 ਆਵਰਸ ਹੁੰਦੇ ਰਿਪਲਾਈ ਕਰਨ ਲਈ, ਤੇ ਉਹ 48 ਆਵਰਸ ਵਿੱਚ ਆਪਣਾ ਰਿਪਲਾਈ ਜਿਹੜਾ ਹੈਗਾ ਉਹ ਜਮ੍ਹਾਂ ਕਰਾਉਣਗੇ।
ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ 20 ਜਨਵਰੀ ਨੂੰ ਸੁਲਤਾਨਪੁਰ ਲੋਧੀ 'ਚ ਇੱਕ ਰੈਲੀ 'ਚ ਭਾਸ਼ਣ ਦੇ ਕੁਝ ਅੰਸ਼ ਨੂੰ ਇਤਰਾਜ਼ਯੋਗ ਮੰਨਿਆ ਜਾ ਰਿਹਾ ਹੈ। ਜ਼ਰਾ ਸੁਣੋ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਖਰ ਕਿਹਾ ਕੀ ਸੀ।
ਕੀ ਇਹ ਪਾਰਟੀ ਵੋਟਾਂ ਮੰਗਣ ਦੇ ਹੱਕਦਾਰ ਹੈ? ਕੱਲੀ ਜੀ ਰੋੜੇ ਇਕੱਠੇ ਕਰ ਲਓ, ਅਕਾਲੀਆਂ ਦੇ ਰੋੜੇ ਮਾਰੋ, ਇੱਟਾਂ ਮਾਰੋ, ਛਿੱਤਰ ਮਾਰੋ। ਦੇਖੋ, ਜੇ ਅਸੀਂ ਇਹ ਗੱਲ ਕਰੀਏ, ਇੱਥੇ ਤਾਂ ਕਤਲ ਹੋ ਜਾਏ।
ਪੰਜਾਬ ਵਿੱਚ 4 ਫਰਵਰੀ ਨੂੰ ਵਿਧਾਨ ਸਭਾ ਚੋਣਾਂ ਨੇ। ਇਸ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਦਾ ਚੋਣ ਪ੍ਰਚਾਰ ਸਿਖਰਾਂ ਤੇ ਹੈ। ਚੋਣ ਪ੍ਰਚਾਰ ਦੀ ਗਰਮੀ 'ਚ ਸਿਆਸਤਦਾਨਾਂ ਵੱਲੋਂ ਕਿਸੇ ਵੀ ਤਰ੍ਹਾਂ ਦੇ ਭੜਕਾਊ ਭਾਸ਼ਣਾਂ ਤੇ ਉਹ ਚੋਣ ਕਮਿਸ਼ਨ ਦੀ ਨਜ਼ਰ ਹੈ।